ਪੰਜਾਬ ਦੀ ਮਸ਼ਹੂਰ ਵੈਬ ਸੀਰੀਜ਼ ਮਾਲਦਾਰ ਛੜਾ ਤੁਸੀਂ ਸਾਰਿਆਂ ਨੇ ਦੇਖੀ ਹੀ ਹੋਣੀ ਆ ਤੇ ਉਸ ਦੇ ਸਾਰੇ ਕਿਰਦਾਰਾਂ ਨੂੰ ਤੁਸੀਂ ਜਾਣਦੇ ਹੀ ਹੋਵੋਗੇ, ਤੇ ਉੱਥੇ ਹੀ ਉਸ ਦਾ ਮੁੱਖ ਕਿਰਦਾਰ ਭਾਗੂ, ਜਿਸ ਨੂੰ ਤੁਸੀਂ ਸਾਰੇ ਬਾਖੂਬੀ ਜਾਣਦੇ ਹੀ ਹੋਵੋਗੇ, ਤੇ ਉੱਥੇ ਹੀ ਮਾਲਦਾਰ ਛੜਾ ਸੀਰੀਜ਼ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਤੇ ਉੱਥੇ ਹੀ ਹੁਣ ਤੱਕ ਇੱਕ ਸੌ ਅੱਸੀ ਤੋਂ ਪਲੱਸ ਐਪੀਸੋਡ ਮਾਲਦਾਰ ਛੜਾ ਦੇ ਆ ਚੁੱਕੇ ਹਨ ਤੇ ਉਹਨਾਂ ਦੇ YouTube channel Jatt Beat Record ਦੇ ਵੀ ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਹੋ ਚੁੱਕੇ ਹਨ। ਤੇ ਮਾਲਦਾਰ ਛੜਾ ਦੇ ਸ਼ੁਰੂਆਤੀ ਐਪੀਸੋਡਸ ਦੇ ਵਿੱਚ ਕਮਲ ਕੌਰ, ਜਿਸ ਦੀ ਕਿ ਮੌਤ ਹੋ ਚੁੱਕੀ ਹੈ, ਜੋ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਹੈ, ਉਸ ਨੇ ਇਸ ਵੈਬ ਸੀਰੀਜ਼ ਦੇ ਵਿੱਚ ਸ਼ੁਰੂਆਤੀ ਐਪੀਸੋਡਸ ਤੋਂ ਸ਼ੁਰੂਆਤ ਕੀਤੀ ਸੀ। ਹੁਣ ਉਸ ਦੇ ਮੁੱਖ ਕਿਰਦਾਰ ਭਾਗੂ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਯੂਕੇ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਤੇ ਕਿਉਂਕਿ ਯੂਕੇ ਦੇ ਵਿੱਚ ਜਿਹੜਾ ਮਾਲਦਾਰ ਛੜਾ ਦਾ ਮੁੱਖ ਕਿਰਦਾਰ ਭਾਗੂ, ਉਹ ਇਸ ਸਮੇਂ ਘੁੰਮਣ ਦੇ ਲਈ ਗਿਆ ਹੋਇਆ ਹੈ ਤੇ ਯੂਕੇ ਦੇ ਵਿੱਚ ਉਹ ਜਦੋਂ ਗੱਡੀ ਤੇ ਲੰਘਿਆ ਜਾਂਦਾ ਸੀ ਤਾਂ ਉਸ ਨਾਲ ਇੱਕ ਅਜਿਹੀ ਘਟਨਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੇ ਖੁਦ ਆਪਣੇ ਸੋਸ਼ਲ ਅਕਾਊਂਟ ਉੱਤੇ ਪੋਸਟ ਸ਼ੇਅਰ ਕੀਤੀ ਤੇ ਸ਼ੇਅਰ ਕਰਨ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਜਿਹੜਾ ਭਾਗੂ ਆ ਉਹ ਵੀ ਕਾਫੀ ਜ਼ਿਆਦਾ ਭਾਵੁਕ ਹੋ ਗਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਯੂਕੇ ਦੇ ਵਿੱਚ ਘੁੰਮਣ ਦੌਰਾਨ ਜਦੋਂ ਉਹ ਗੱਡੀ ਤੇ ਲੰਘਿਆ ਜਾਂਦਾ ਸੀ ਤਾਂ ਕਿਸੇ ਦੇ ਵੱਲੋਂ ਜਿਹੜਾ ਮਾਲਦਾਰ ਛੜਾ ਦੀ ਸੀਰੀਜ਼ ਦੀ ਇੱਕ ਫੋਟੋ ਆ ਉਹ ਆਪਣੇ ਟਰੱਕ ਦੇ ਪਿੱਛੇ ਲਗਾਈ ਗਈ ਤੇ ਟਰੱਕ ਦੇ ਪਿੱਛੇ ਉਸਨੇ ਮਾਲਦਾਰ ਛੜਾ ਦੀਆਂ ਕੁਝ ਲਾਈਨਾਂ ਉਹ ਵੀ ਲਿਖੀਆਂ ਗਈਆਂ, ਜਿਸ ਤੋਂ ਬਾਅਦ ਉਸਨੇ ਪੋਸਟ ਸ਼ੇਅਰ ਕਰਕੇ ਲਿਖਿਆ ਕਿ ਯੂਕੇ ਵਿੱਚ ਗੱਡੀ ਤੇ ਲੱਗੀ ਫੋਟੋ ਇੱਕਦਮ ਗੱਡੀ ਕੋਲ ਦੀ ਲੰਘੀ, ਮੈਨੂੰ ਸਮਝ ਨਾ ਆਵੇ ਸ਼ੁਕਰਾਨਾ ਰੱਬ ਦਾ ਕਰਾਂ ਜਾਂ ਗੱਡੀ ਵਾਲੇ ਦਾ। ਭਾਗੂ ਦੀ ਇਸ ਪੋਸਟ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਾਲਦਾਰ ਛੜਾ ਜਿਹੜੀਆਂ ਬਾਹਰਲੀ ਕੰਟਰੀਆਂ ਦੇ ਵਿੱਚ ਵੀ ਪ੍ਰਸਿੱਧ ਹੈ। ਬਾਕੀ ਜੇਕਰ ਤੁਸੀਂ ਵੀ ਮਾਲਦਾਰ ਛੜਾ ਸੀਰੀਜ਼ ਦੇਖਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।